ਗੇਟ ਖੋਲਦੇ ਆ ਪਹਿਲਾਂ ਤਾਂ। ਉਹ ਸਾਹਮਣੇ ਦੇਖ ਸਕਦੇ ਹੋ ਜਿਹੜਾ ਕੋਠਾ ਹੈ ਨਾ, ਉਹ ਉੱਥੇ ਤਿਆਰੀ ਚੱਲ ਰਹੀ ਹੈ। ਕਸਟਮਰ ਆ ਰਹੇ ਨੇ, ਅਗਲਾ ਛੁੱਟੀ ਅੱਜ ਪਹਿਲਾਂ ਆ ਕੇ ਬਹਿ ਗਿਆ ਉਰੇ। ਘੈਂਟ ਆ ਯਾਰ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, welcome ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਸਵੇਰ ਦਾ ਟਾਈਮ ਹੈ ਜੀ, ਤੇ ਅੱਜ ਪਹਿਲਾਂ ਤਾਂ ਅਸੀਂ ਨੇ ਕਣਕ ਹੈ ਜਿਹੜੀ ਇਹ ਮੰਡੀ ਭੇਜਣੀ ਹੈ, ਕੈਂਟਰ ਆਉਣ ਵਾਲਾ। ਤੇ ਉਦੋਂ ਪਹਿਲਾਂ ਕੱਖ ਵੱਢਣੇ ਨੇ ਪਹਿਲਾਂ ਸਵੇਰ ਸਵੇਰ ਤੇ। ਤੇ ਸਵੇਰ ਦਾ ਮਾਹੌਲ ਦੇਖੋ ਪਹਿਲਾਂ, ਸੂਰਜ ਨਿਕਲ ਗਿਆ ਅੱਜ। ਤੇ ਆਹ ਕੱਲ੍ਹ ਅਸੀਂ ਨੇ ਮੱਕੀ ਬੀਜੀ ਤੀ ਯਾਰ ਇੱਧਰ ਸਾਹਮਣੇ ਸ਼ਾਮ ਜੇ ਨੂੰ। ਬਰਸੀਨ ਵੀ ਐਤਕੀ ਆਹੀ ਆਹੀ ਰਹਿ ਗਈ ਹੁਣ, ਇੰਨੇ ਆ ਇੱਧਰ ਮੱਕੀ ਹੋ ਜੂਗੀ ਤਿਆਰ। ਤੇ ਇੰਨੇ ਬਰਸੀਨ ਆ ਜਿਹੜੀ ਆ ਰਹਿ ਗਿਆ ਅੱਧਾ ਕਿਆਰਾ ਬਸ ਵੱਢ ਵੁੱਢ ਕੇ ਬਸ ਖਤਮ ਹੈ। ਉਦੋਂ ਬਾਅਦ ਫਿਰ ਕੱਖ ਕੁੱਖ ਵੱਢ ਕੇ ਮਸ਼ੀਨ ਲਵੇ ਰੱਖਤੇ ਆਪਾਂ ਨੂੰ। ਤੇ ਆਪਾਂ ਹੁਣ ਪੀ ਰਹੇ ਹਾਂ ਚਾਹ। ਚਾਹ ਪੀ ਕੇ ਦੇਖਦੇ ਆ ਕੈਂਟਰ ਵਾਲਾ ਆਊਗਾ, ਕਣਕ ਕੁਣਕ ਜਿਹੜੀ ਪਈ ਹੈ ਉਹ ਪਾ ਕੇ ਮੰਡੀ ਭੇਜਾਂਗੇ। ਤੇ ਵੇਟ ਕਰ ਰਹੇ ਹਾਂ, ਜੋ ਗੇੜਾ ਲਾਉਣ ਜਾ ਰਿਹਾ ਕੈਂਟਰ ਵਾਲਾ, ਤੇ ਫੋਨ ਕੀਤਾ ਸੀ ਉਹਨੂੰ। ਲੈ ਵੀ ਕੈਂਟਰ ਵਾਲਾ ਨੇ ਫੋਨ ਕਰਤਾ, ਆ ਗਿਆ। ਗੇਟ ਖੋਲਦੇ ਆ ਪਹਿਲਾਂ ਤਾਂ, ਫਿਰ ਪਾਵਾਂਗੇ ਆਪਾਂ ਕਣਕ। ਆਣ ਦੋ, ਆਣ ਦੋ, ਬਸ ਓਕੇ।
A few moments later.
ਲੋ ਵੀ ਕਣਕ ਪਾ ਦੀ ਕੈਂਟਰ 'ਚ, ਹੁਣ ਆਪਾਂ ਨਵਾਉਂਦੇ ਆ ਮੈਸਾਂ। ਧੁੱਪ ਚੜ ਗਈ ਆ ਨਾ, ਗਰਮੀ ਕਰਕੇ ਇਹਨਾਂ ਨੂੰ ਨਵਾਉਣਾ ਪੈਂਦਾ। ਹੜ ਨਟ ਖੋਲਣਾ ਪੈਂਦਾ ਪਹਿਲਾਂ ਇਹਦਾ, ਨਟ ਬਣਿਆ ਖੜ। ਮੋਟਰ ਤੇ ਪਿਲਾਵਾਂਗੇ ਪਾਣੀ ਇਹਨਾਂ ਨੂੰ, ਨਵਾਵਾਂਗੇ ਨਾਲੇ। ਲੈ ਮੈਨੂੰ ਉਹ ਫੜਾ, ਕਿੱਥੇ ਗਿਆ ਉਹ? ਹੁਣ ਤਾਂ ਹੈ ਹੀ ਨਹੀਂ।
ਇਹ ਕਿਆਰੀ ਵੀ ਘੱਟ ਵੱਜਦੀ ਹੈ ਜੀ, ਹਲਾਲ ਹੈ ਜਮੀ ਇਹ।
ਐਂ ਲਾ ਲਓ, ਫੇਰ ਵੱਜੀ ਫੇਰ ਜਾਂਦੀ।
ਡੀਜ਼ਲ ਹੈ, ਡੀਜ਼ਲ, ਡੀਜ਼ਲ ਨਾਲ ਮੱਖੀਆਂ ਲੈ ਚੱਲਦੀ ਨਹੀਂ ਹੈਗਾ, ਤਾਂ ਰੁਕੇ ਗਿਆ। ਨਹਾ ਨੂਹ ਕੇ ਬਈ ਆਪਾਂ ਆ ਕੇ ਘਰੋਂ ਬਾਹਰ, ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਮਿੱਤਰਾਂ ਕੋਲ। ਉਹਨਾਂ ਨੇ ਇੱਕ ਬਿਜ਼ਨਸ ਸਟਾਰਟ ਕਰਿਆ, ਉਹ ਤੁਹਾਨੂੰ ਦਿਖਾਵਾਂਗੇ ਕੀ ਬਿਜ਼ਨਸ ਸਟਾਰਟ ਕਰਿਆ ਹੈ ਨਾ। ਬਾਕੀ ਦੇਖੋ, ਦੁਪਹਿਰ ਦਾ ਟਾਈਮ ਹੋ ਰਿਹਾ, ਗਿਆਰਾਂ ਵੱਜ ਰਹੇ ਨੇ। ਧੁੱਪ ਆ ਜਿਹੜੀ ਯਾਰ ਬਹੁਤ ਜ਼ਿਆਦਾ ਹੋ ਗਈ, ਗਰਮੀ ਹੋਣ ਲੱਗ ਗਈ ਹੁਣ। ਉਹ ਸਾਹਮਣੇ ਦੇਖ ਸਕਦੇ ਹੋ ਜਿਹੜਾ ਕੋਠਾ ਹੈ ਨਾ, ਉੱਥੇ ਤਿਆਰੀ ਚੱਲ ਰਹੀ ਹੈ। ਆਹ ਦੇਖੋ ਮਸ਼ੀਨ ਹੈ ਜਿਹੜੀ, ਬਾਈ ਨੇ ਆਪਣੇ ਨੇ ਗੰਨੇ ਦੇ ਜੂਸ ਵਾਲੀ ਰੇਹੜੀ ਲਾਈ ਹੈ ਇੱਥੇ ਹੈ ਨਾ। ਸਾਡਾ ਗਵਾਂਢੀ ਆ, ਦੇਖੋ ਹਜੇ ਹੁਣੀ ਆਇਆ ਮੈਨੂੰ ਲੱਗਦਾ। ਦੇਖਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਲਓ ਬਾਈ, ਆਹ ਦੇਖੋ ਇੱਧਰ ਇਹ ਆ ਕਾਊਂਟਰ ਹੈ, ਇਹ ਇੱਥੇ ਹੀ ਲਾਊਗਾ। ਕੱਲ੍ਹ ਇਹ ਬਾਹਰਲੀ ਸਾਈਡ ਲੱਗਿਆ ਸੀ ਮੈਨੂੰ ਲੱਗਦਾ, ਤੇ ਅੱਜ ਇਹਨੇ ਅੰਦਰ ਲਾਤਾ। ਤੇ ਇੱਧਰ ਅਜੇ ਤਿਆਰੀ ਕਰਨ ਲੱਗ ਰਿਹਾ ਕੁਲਵੰਤ ਸਿੰਘ। ਕਿਉਂ ਕੁਲਵੰਤ, ਕੱਲ੍ਹ ਕੱਲ੍ਹ ਪਹਿਲਾ ਦਿਨ ਦੀ ਹੈ?
ਓਕੇ ਜੀ। ਕੱਲ ਪਹਿਲਾਂ ਦਿਨ ਸੀ।
ਅੱਛਾ, ਕੱਲ੍ਹ ਪਹਿਲਾ ਦਿਨ ਸੀ ਜੂਸ ਵਾਲੀ ਰੇਹੜੀ ਦਾ। ਹਜੇ ਤਿਆਰੀਆਂ ਚੱਲ ਰਹੀਆਂ, ਪਾਣੀ ਪੂਣੀ ਭਰਨ ਲੱਗ ਰਿਹਾ, ਗੰਨੇ ਗੁੰਨੇ ਧੋ ਰਹੇ ਨੇ। ਇੱਧਰ ਜਵਾਕ ਪੀਣ ਆ ਰਿਹਾ। ਪੀਏਗਾ ਓਏ? ਕੱਲ੍ਹ ਨਹੀਂ ਪੀਤਾ ਹੈਗਾ ਤੂੰ? ਕਸਟਮਰ ਆ ਰਹੇ ਨੇ, ਅਗਲਾ ਛੁੱਟੀ ਅੱਜ ਪਹਿਲੀ ਆ ਕੇ ਬਹਿ ਗਿਆ ਉਰੇ ਹੈਂ।
ਹੂੰ
ਬਾਕੀ ਆ ਉਰੇ ਸੜਕ ਜਿਹੜੀ ਆ ਦੇਲੇ ਤੋਂ ਪਟਾਲਾ ਵਾਲੀ ਚੱਲਦੀ ਆ ਉਰੇ ਹਨਾ, ਲੋਕ ਖੜਿਆ ਕਰਨਗੇ।
ਉਹ ਤਾਂ ਦਸ ਵਜੇ ਚਲਾ। ਕਿੰਨੇ?
ਉਹ ਬਾਹਰਲੀ ਸਾਈਡ ਲਾਊਗਾ ਸਾਹਮਣੇ।
ਨੌ ਨੌ ਇੰਨਾ ਨਾ, ਉਹ ਤਾਂ ਦੋ ਮਿੰਟਾਂ ਚ ਕੱਢ ਲਿਆ ਕਰ।
ਇੱਧਰ ਧੂਫ ਲੱਗ ਰਹੀ ਹੈ। ਕੱਲ੍ਹ ਕਿੰਨੇ ਵਜੇ ਆਇਆ ਸੀ ਕੁਲਵੰਤ ਫਿਰ?
ਕੱਲ ਤਾਂ ਇੱਕ ਵਜੇ ਚਲਾਇਆ ਸੀ ਕੰਮ ਆਪਾਂ ਨੇ, ਬਾਰਾਂ।
ਤੇ ਅੱਜ
ਅੱਜ ਦੇਖਦੇ ਹਾਂ ਆਪਾਂ ਕਿੰਨੇ ਵਜੇ ਚੱਲਦਾ ਆਪਣਾ।
ਧੂਫ ਲਾਈ ਹੈ ਹਜੇ ਹਨਾ। ਤੇ ਕੀ ਸੋਚ ਕੇ ਲਾਇਆ?
ਬਸ ਵੀ ਲੋਕਾਂ ਦੀ ਸਿਹਤ ਦੇ ਹਿਸਾਬ ਨਾਲ ਲਾਇਆ ਆਪਾਂ ਨੇ ਵੀ ਕਿਸੇ ਨੂੰ ਕੋਈ ਮਾੜੀ ਚੀਜ਼ ਨਾ ਪਈਏ,
ਅੱਛਾ, ਪਹਿਲਾਂ ਆਪਣੇ ਪਿੰਡ 'ਚ ਤਾਂ ਕਿਸੇ ਨੇ ਲਾਈ ਨਹੀਂ ਹੈਗਾ ਹਨਾ।
ਪਿਓਰ ਚੀਜ਼ ਪਈਏ। ਆਪਣੇ ਕੋਲ ਗੰਨਾ ਆਪਣਾ ਬੀਜਿਆ ਹੋਇਆ ਤੇ ਵਧੀਆ ਕੁਆਲਿਟੀ ਜਿਹੋ ਜਿਹੀ ਵਾਲਾ, ਬਿਨਾਂ ਬਰਫ਼ ਤੋਂ ਵੀ ਬਰਫ਼ ਵਾਲਾ ਕਹਿੰਦਾ ਬਰਫ਼ ਵਾਲਾ
ਹਾਂ, ਓਰੀਜਨਲ ਓਰੀਜਨਲ ਜੂਸ ਹੈ, ਕੋਈ ਪਾਣੀ ਨਹੀਂ, ਕੋਈ ਜਿਵੇਂ ਬਾਜ਼ਾਰ ਦੇ ਵਿੱਚ ਮੂਣਕ ਵਗ ਜਾਂਦੇ ਆਪਾਂ, ਕਿਤੇ ਵਗ ਜਾਂਦੇ ਹਨਾ। ਓਰੀਜਨਲ ਜੂਸ ਹੈ ਕਿ ਨਹੀਂ ਪੱਤਰਕਾਰ?
ਪੂਰਾ।
ਹਾਂ, ਛੋਟੀ ਬਟਾਲ ਤੋਂ ਦੇਲਾ ਰੋਡ 'ਤੇ ਹੈ ਅਤੇ ਠੇਕੇ ਤੋਂ ਪਹਿਲਾਂ ਆਉਂਦਾ ਹੈ ਨਾ। ਅਤੇ ਬਾਈ ਲਵੇ ਖੜ੍ਹ ਕੇ ਜਾਈਓ, ਜੂਸ ਪੀ ਕੇ ਜਾਈਓ ਠੰਡਾ ਠੰਡਾ ਗਰਮੀ 'ਚ। ਅਤੇ ਇਹ ਹੈਗਾ ਕਲਾੜੇ ਦੇ ਸਾਹਮਣੇ, ਉਹ ਸਾਹਮਣੇ ਦੇਖੋ। ਨਵਾਂ ਨਵਾਂ ਕੰਮ ਹੈ, ਅੱਜ ਦੂਜਾ ਦਿਨ ਹੈ, ਕੱਲ੍ਹ ਪਹਿਲਾ ਦਿਨ ਸੀ। ਇਹ ਸਵੇਰੇ ਜੂਸ ਕੁਲਵੰਤ ਨੇ ਮੈਨੂੰ ਦੇਤਾ, ਕਹਿੰਦਾ ਪੀ ਕੇ ਦੇਖ, ਟੇਸਟ ਕਰਕੇ ਦੇਖ। ਘੈਂਟ ਆ ਯਾਰ। ਆਓ ਯਾਰ, ਆਹ ਬੰਦੇ ਦੋ ਬੰਦੇ ਪੀ ਕੇ ਗਏ ਨੇ ਪਿੰਡ ਦੇ।
A few moments later.
ਲੋ ਬਈ, ਦੁਪਹਿਰ ਦਾ ਟਾਈਮ ਹੋ ਗਿਆ, ਚਾਹ ਚੂਹ ਪੀ ਕੇ ਹੁਣ ਆਪਾਂ ਲਾਉਂਦੇ ਹਾਂ ਕੱਖ। ਤੇ ਤੂੜੀ ਤਾਂ ਪਹਿਲਾਂ ਹੀ ਰਲਾਈ ਪਈ ਸੀ, ਇਹਦੇ ਵਿੱਚ ਹੁਣ ਹਰਾ ਰਲਾ ਕੇ ਅੰਦਰ ਡੇਗ ਦਾਂਗੇ ਮੱਝਾਂ ਨੂੰ। ਤੇ ਉਦੋਂ ਬਾਅਦ ਜਦੋਂ ਮਾੜੀ ਛਾਂ ਹੋ ਗਈ, ਬਾਕੀ ਫੇਰ ਲਾ ਦਾਂਗੇ ਆਪਾਂ, ਇੰਨੇ ਇਹ ਖਾ ਲੈਣਗੇ। ਧੁੱਪ ਬਹੁਤ ਜ਼ਿਆਦਾ ਹੋ ਰਹੀ ਹੈ। ਟਕਿਆ ਪਿਆ ਸੀ ਹਰਾ ਸਿੰਘਾਂ, ਦੇਖੋ। ਸਾਰੀ ਲਾ ਦਾਂ ਇਹ ਚੱਕੋ। ਤੂੜੀ ਲਾ ਕੇ ਆਪਾਂ ਆ ਗਏ ਸੀ ਅੰਦਰ ਤੇ ਆਪਣੇ ਕੋਲ ਦੋ ਲੈ ਲਏ ਆਪਣੇ ਬਨਾਨਾ ਤੇ ਇਹਨਾਂ ਨੂੰ ਕੱਟ ਕੇ ਤੇ ਨਮਕ ਲਾ ਕੇ ਫਿਰ ਇਹ ਤੋਂ ਖਾਵਾਂਗੇ ਆਪਾਂ। ਨਮਕ ਨੁਮਕ ਲਾ ਲਿਆ ਤੇ ਤੇ ਆਪਾਂ ਲੈ ਲਿਆ ਇੱਕ ਇਹ ਚਾਕੂ ਇੱਧਰ ਤੇ ਇੱਦਾਂ ਲਾ ਕੇ। ਕਿਆ ਟੇਸਟ ਹੈ, ਘੈਂਟ ਬਣੇ ਨੇ ਨਮਕ ਨੁਮਕ ਲਾ ਕੇ।